ਕਹਿੰਦੇ ਮਾਖਾ, ਦੋ ਮਾਖੇ ਨੇ। ਮੈਂ ਕਿਹਾ ਜੀ, ਇੱਕ ਮਾਖੇ ਵਾਲਾ ਝਨੀਰ ਦੇ ਨਾਲ ਹੈ, ਇਹ ਜਿਹੜਾ ਮਾਖਾ ਹੈ, ਇਹ ਰਾਪੁਰ ਮਾਖੇ ਦੇ ਨਾਲ ਨਾਲ ਮਤਲਬ ਜਾਣਿਆ ਜਾਂਦਾ ਹੈ। ਸੋ ਸਾਰੇ ਮਾਖਾ ਨਿਵਾਸੀ, ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਮੇਰੇ ਬਜ਼ੁਰਗ ਨੌਜਵਾਨ ਭਰਾ, ਮਾਤਾ ਭੈਣਾਂ, ਅੰਕਲ ਗੁਰਦੀਪ ਸਰਪੰਚ ਸਾਹਿਬ ਬੈਠੇ ਨੇ, ਮੰਗੇ ਹੋਰੀ, ਗੁਰਦਿੱਤ ਨੈਬ, ਸਾਰੇ ਤੁਸੀਂ ਜਿਹੜੇ ਮੇਨ ਸਾਡੇ ਸਤਿਕਾਰਯੋਗ ਵਰਕਰ ਹੋ, ਤੇ ਵਿਸ਼ੇਸ਼ ਤੌਰ ਤੇ ਅੱਜ ਆਪਾਂ ਜੀਤ ਮਹਿੰਦਰ ਸਿੱਧੂ, ਜਿਹੜੇ ਆਪਣੇ ਲੋਕ ਸਭਾ ਬਠਿੰਡਾ ਦੇ ਉਮੀਦਵਾਰ ਹੈ, ਉਹਦੀ ਮੁਹਿੰਮ ਨੂੰ ਆਪਾਂ ਇੱਥੋਂ ਤੁਹਾਡੇ ਅੱਗੇ ਬੇਨਤੀਆਂ ਲੈ ਕੇ ਆਏ ਹੈ। ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾਉਣ ਵਾਸਤੇ ਮੈਥੋਂ ਪਹਿਲਾਂ ਮੇਰੇ ਪਿਤਾ ਜੀ ਸਰਦਾਰ ਅਜੀਤਿੰਦਰ ਸਿੰਘ ਮੋਫਰ ਤੁਹਾਡੇ ਅੱਗੇ ਵਿਚਾਰ ਰੱਖ ਕੇ ਗਏ ਨੇ। ਤੁਸੀਂ ਉਹਨਾਂ ਤੇ ਬਹੁਤ ਮਿਹਰ ਭਰਿਆ ਹੱਥ ਰੱਖਿਆ ਹੋਇਆ ਹੈ। ਤਿੰਨ ਵਾਰੀ ਐਮਐਲਏ ਬਣਾਇਆ, ਬਹੁਤ ਵੱਡਾ ਕਰਜ਼ਾ ਤੁਹਾਡਾ, ਦੂਜੀ ਵਾਰੀ ਐਮਐਲਏ ਬਣਨਾ ਔਖਾ ਹੋ ਜਾਂਦਾ ਹੈ। ਸੋ ਮੈਂ ਸਾਰੀ ਸੰਗਤ ਦਾ ਤੁਹਾਨੂੰ ਹੱਥ ਜੋੜ ਕੇ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰ ਰਿਹਾ ਸੀਗਾ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਆਪਣੇ ਉਮੀਦਵਾਰ ਹੈ, ਇਹਨਾਂ ਨੂੰ ਆਪਣੇ ਗਵਾਂਢ ਤਲਵੰਡੀ ਹਲਕਾ ਦੇ ਲੋਕਾਂ ਨੇ ਚਾਰ ਵਾਰੀ ਐਮਐਲਏ ਬਣਾਇਆ, ਚਾਰ ਵਾਰੀ। ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਤੁਹਾਡੀ ਰਿਸ਼ਤੇਦਾਰੀਆਂ ਨੇ ਉੱਥੇ, ਤੁਸੀਂ ਪਤਾ ਕਰ ਸਕਦੇ ਹੋ। ਇਹ ਉਹ ਇਨਸਾਨ ਹੈ ਜੋ ਕਹਿਣੀ ਤੇ ਕਰਨੀ ਦਾ ਪੱਕਾ ਹੈ। ਦੂਜੀ ਵਾਰੀ ਸਰਪੰਚ ਬਣਨਾ ਔਖਾ ਹੋ ਜਾਂਦਾ ਹੈ। ਸਾਡੇ ਨਾਲ ਰਿਸ਼ਤੇਦਾਰੀਆਂ ਸਾਂਝੀਆਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਆ ਬੈਠੇ ਦੋਨੋਂ ਕੋਲੇ ਆਪ, ਇਹਨਾਂ ਦਾ ਮਤਲਬ ਭਰਾਵਾਂ ਤੋਂ ਵੱਧ ਪਿਆਰ ਹੈ। ਜਦੋਂ ਟਿਕਟ ਮੰਗ ਰਹੇ ਸੀ, ਦੋਨੋਂ ਜਣੇ ਟਿਕਟ ਮੰਗ ਰਹੇ ਸੀ, ਮੋਫਰ ਸਾਹਿਬ ਵੀ ਬੈਠੇ ਨੇ, ਇਹਨਾਂ ਨੇ ਪਹਿਲਾਂ ਆਪਸ 'ਚ ਇਹ ਗੱਲ ਜਿਵੇਂ ਦੋ ਭਰਾ ਕਰਦੇ ਹੁੰਦੇ ਆ, ਪਹਿਲਾਂ ਹੀ ਗੱਲ ਨਿਬੇੜ ਲਈ ਵੀ ਜਿਹਨੂੰ ਟਿਕਟ ਮਿਲ ਗਈ, ਵੀ ਦੂਜਾ ਜਿਹਨੂੰ ਟਿਕਟ ਮਿਲੂਗੀ ਤੇ ਦੂਜਾ ਜਿਹਨੂੰ ਨਹੀਂ ਮਿਲੂਗੀ, ਉਹ ਆਪਦੀ ਚੋਣ ਸਮਝ ਕੇ ਲੜੂਗਾ। ਸੋ ਹੁਣ ਇਹ ਜਿਹੜੀ ਚੋਣ ਹੈ, ਇਹ ਸਾਡੀ ਮੋਫਰ ਪਰਿਵਾਰ ਦੀ ਚੋਣ ਹੈ, ਕਿਰਦਾਰ ਹੈ ਸਾਡਾ। ਤੁਸੀਂ ਅੱਜ ਦੇ ਨਹੀਂ, ਤੁਹਾਡਾ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ, ਜਾਤੀ ਤੌਰ ਤੇ ਵਰਤਦੇ ਆ, ਕੋਈ ਵੋਟਾਂ ਵਾਲੀ ਆਪਣੇ, ਠੀਕ ਹੈ, ਵੋਟਾਂ ਤਾਂ 5 ਸਾਲਾਂ ਦੇ ਵਿੱਚ ਐਮਐਲਏ ਦੀਆਂ ਆਉਂਦੀਆਂ, ਉਹਦੇ ਵਿੱਚ ਐਮਪੀ ਵੀ ਆਉਂਦੀਆਂ ਨੇ, ਸਰਪੰਚੀਆਂ ਵੀ ਆਉਂਦੀਆਂ, ਪਰ ਆਪਣਾ ਜਿਹੜਾ ਇੱਕ ਰਿਸ਼ਤਾ ਹੈ ਉਹ ਭਾਈਚਾਰੇ ਦਾ, ਭਰੱਪੇ ਦਾ, ਦੁੱਖ ਸੁੱਖ ਦਾ। ਸੋ ਅੱਜ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਵੀ ਆਪਾਂ ਨੂੰ ਇੱਕ ਉਹ ਇਨਸਾਨ ਮਿਲ ਗਿਆ, ਕਿਉਂਕਿ ਆਪਣਾ ਜਿਹੜਾ ਇਲਾਕਾ ਸੀ, ਇਹ ਇਲਾਕਾ ਬਹੁਤ ਪਿੱਛੇ ਰਹਿ ਗਿਆ। ਇੱਥੇ ਆਪਾਂ ਦੋ ਦੋ ਐਮਪੀ ਬਣਾ ਕੇ ਭੇਜੇ ਸੀ, ਦੋ ਦੋ ਐਮਪੀ। ਇੱਕ ਬੀਬੀ ਹਰਸਿਮਰਤ ਕੌਰ ਬਾਦਲ, 15 ਸਾਲ ਉਹਨੇ ਉੱਥੇ ਨੁਮਾਇੰਦਗੀ ਕੀਤੀ ਲੋਕ ਸਭਾ ਦੇ ਵਿੱਚ, ਤੁਸੀਂ ਚੁਣ ਕੇ ਭੇਜਿਆ ਸੀ।
ਬਲਵਿੰਦਰ ਸਿੰਘ ਭੂੰਦੜ, ਜਿਹਨੂੰ ਰਾਜ ਸਭਾ ਮੈਂਬਰ ਬਣਾ ਕੇ ਭੇਜਿਆ 18 ਸਾਲ ਵਾਸਤੇ, ਦੋ ਦੋ ਐਮਪੀ ਇੱਕੋ ਪਾਰਟੀ ਦੇ, ਸੈਂਟਰ 'ਚ ਵੀ ਸਰਕਾਰ ਰਹਿ ਲਈ, ਇੱਥੇ ਵੀ ਰਹਿ ਲਈ। ਮੈਨੂੰ ਮਾਨਸਾ ਜ਼ਿਲ੍ਹੇ ਵਾਸਤੇ ਦੱਸ ਦਿਓ ਵੀ ਕੋਈ ਪ੍ਰੋਜੈਕਟ ਲਿਆਂਦਾ ਹੋਵੇ, ਕੋਈ ਯੂਨੀਵਰਸਿਟੀ ਲਿਆਂਦੀ ਹੋਵੇ, ਕੋਈ ਕਾਰਖਾਨਾ ਲਵਾਇਆ ਹੋਵੇ, ਇੱਕ ਕੰਮ ਦੱਸ ਦਿਓ। ਲੈ ਜੇ ਕੋਈ ਐਡਾ ਕੰਮ ਕੀਤਾ ਹੋਵੇ, ਆਪਾਂ ਇਹਨਾਂ ਨੂੰ ਕਹਿ ਦਾਂਗੇ ਭਾਈ ਵੀ ਆਪਾਂ ਚੋਣ ਨਹੀਂ ਲੜਦੇ। ਇੱਕ ਵੀ ਕੰਮ ਨਹੀਂ ਉਹਨਾਂ ਨੇ ਜ਼ਿਲ੍ਹਾ ਮਾਨਸਾ ਦਾ ਕੀਤਾ। ਬਠਿੰਡੇ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਕੀਤਾ, ਪਰ ਮੈਂ ਮਾਨਸਾ ਜ਼ਿਲ੍ਹੇ ਦਾ ਦਾਅਵੇ ਨਾਲ ਕਹਿ ਸਕਦਾ।